ਮੈਂ ਸਰਬੰਸ ਸਿੰਘ ਪੰਦੇਰ ਐਸ ਵੇਲੇ ਅਸੀਂ ਸ਼ੰਭੂ ਮੋਰਚੇ ਤੇ ਖੜੇ ਆ ਕੱਲ ਤੇ ਅੱਜ ਦੋ ਦਿਨ ਪੂਰੀ ਕੇਐਮਐਮ ਦੀ ਲੀਡਰਸ਼ਿਪ ਨੇ ਆਪਣੇ ਮੋਰਚੇ ਜਿਹੜਾ ਦਿੱਲੀ ਅੰਦੋਲਨ ਦੋਵਾਂ ਦੀਆਂ ਚੱਲ ਰਹੀਆਂ ਮੁਕੰਮਲ ਸਰਗਰਮੀਆਂ ਤੇ ਚਰਚਾ ਕੀਤੀ ਹੈਗੀ ਆ ਔਰ ਜਿਵੇਂ ਤੁਹਾਨੂੰ ਪਤਾ ਹੀ ਆ ਇੱਕ ਬਨੇ ਦੋ ਵੱਡੇ ਐਲਾਨ ਹੋਏ ਸੀ ਵੀ ਦਿੱਲੀ ਕੂਚ ਪੈਦਲ ਔਰ ਮਰਨ ਵਰਤ ਐਲਾਨ ਕੀਤਾ ਸੀ ਢੱਲੇਵਾਲ ਜੀ ਉਹਨਾਂ ਨੇ ਉਹਵੇਂ ਸਾਡੇ ਕੰਟੀਨਿਊ ਕੀ ਹੈਗੇ ਇੱਕ ਤਾਂ 6 ਨੂੰ ਗੁਰਗੋਮਣ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵਾ ਉਹ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਇਕੱਠੀ ਕਰਕੇ ਮਨਾਇਆ ਜਾਊਗਾ ਪਟਿਆਲੇ ਦੇ ਨੇੜੇ ਦੇ ਪਿੰਡਾਂ ਨੂੰ ਬੇਨਤੀ ਹੈਗੀ ਆ ਜਿਹੜੇ ਸ਼ੰਭੂ ਦੇ ਨੇੜੇ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਆਉਣ ਔਰ ਜਥੇਬੰਦੀਆਂ ਵੀ ਆਪ ਦਾ ਕੈਟਰ ਲੈ ਕੇ ਆਉਣਗੀਆਂ ਦੂਸਰੀ ਬੇਨਤੀ ਇਹ ਆ ਜੋ ਫੈਸਲਾ ਕੀਤਾ ਕਿ ਅੱਜ ਵਿਧਾਨ ਸਭਾ ਦਾ اجلاس ਪੰਜਾਬ ਸਰਕਾਰ ਵੱਲੋਂ ਹੋ ਰਿਹਾ ਉਦੇ ਵਿੱਚ ਦੋਵਾਂ ਫਾਰਮਾਂ ਦੇ ਫੈਸਲੇ ਅਨੁਸਾਰ ਜਿਹੜਾ ਨਵਾਂ ਖੇਤੀਬਾੜੀ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਕੇਂਦਰ ਨੇ ਉਹ ਵਿਧਾਨ ਸਭਾ ਦੇ ਵਿੱਚ ਉਹਨੂੰ ਰੱਦ ਕੀਤਾ ਜਾਵੇ ਮਤਾ ਪਾਸ ਕਰਕੇ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ 12 ਮੰਗਾ ਨੇ ਮੋਰਚੀਆਂ ਉਹਨਾਂ ਦੇ ਹੱਕ ਵਿੱਚ ਭਗਵੰਤ ਮਾਨ ਸਰਕਾਰ ਮਤਾ ਪਾਸ ਕਰੇ ਇਹ ਫੈਸਲਾ ਕੀਤਾ ਗਿਆ ਆਉਣ ਵਾਲੇ ਸਮੇਂ ਵਿੱਚ ਸ਼ੰਭੂ ਮੋਰਚੇ ਦੇ ਵਿੱਚ ਵੱਡੀ ਤੋਂ ਵੱਡੀ ਗਿਣਤੀ ਇੱਥੇ ਵਿਧਾਈ ਜਾਣੀ ਆ ਵੱਦ ਤੋਂ ਵੱਧ ਜਥੇਬੰਦੀਆਂ ਨੇ ਆਮ ਜਨਤਾ ਦੇ ਟਿਕਟ ਟਰਾਲੀਆਂ ਲੈ ਕੇ ਆਉਣਾ ਔਰ ਕਹਾں ਜਾ ਕੇ ਅਸੀਂ ਜਿਹੜਾ ਦਿੱਲੀ ਕੂਚ ਜਥੇ ਦਾਵਾ ਉਹ ਡੇਟ ਦਾ ਐਲਾਨ ਵੀ ਕਰਾਂਗੇ ਇਹ ਫੈਸਲੇ ਅੱਜ ਦੀ ਮੀਟਿੰਗ ਵਿੱਚ ਸਾਂਝੇ ਰੂਪ ਵਿੱਚ ਕੇਐਮਐਮ ਦੀ ਮੀਟਿੰਗ ਵਿੱਚ ਕੀਤੇ ਗਏ ਨੇ ਧੰਨਵਾਦ ਮੈਂ ਸਰਵਣ ਸਿੰਘ ਪੁੰਦੇਰ ਐ ਇਸ ਵੇਲੇ ਅਸੀਂ ਸ਼ੰਭੂ ਮੋਰਚੇ ਤੇ ਖੜੇ ਆ ਕੱਲ ਤੇ ਅੱਜ ਦੋ ਦਿਨ ਪੂਰੀ ਕੇਐਮਐਮ ਦੀ ਲੀਡਰਸ਼ਿਪ ਨੇ ਆਪਣੇ ਮੋਰਚੇ ਜਿਹੜਾ ਦਿੱਲੀ ਅੰਦੋਲਨ ਦੋ ਆਪ ਦੀਆਂ ਚੱਲ ਰਹੀਆਂ ਮੁਕੰਮਲ ਸਰਗਰਮੀਆਂ ਤੇ ਚਰਚਾ ਕੀਤੀ ਹੈਗੀ ਆ। ਅਰ ਜਿਵੇਂ ਤੁਹਾਨੂੰ ਪਤਾ ਹੀ ਆ ਇੱਕ ਬਨੇ ਦੋ ਵੱਡੇ ਐਲਾਨ ਹੋਏ ਸੀ ਵੀ ਦਿੱਲੀ ਕੂਚ ਪੈਦਲ ਅਰ ਮਰਨ ਵਰਤ ਐਲਾਨ ਕੀਤਾ ਸੀ ਢੱਲੇਵਾਲ ਜੀ ਉਹਨਾਂ ਨੇ। ਦੋਵੇਂ ਸਾਡੇ ਕੰਟੀਨਿਊਟੀ ਹੈਗੇ। ਇੱਕ ਤਾਂ 6 ਨੂੰ ਗੁਰਗੋਵਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵਾ। ਉਹ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਇਕੱਠੀ ਕਰਕੇ ਮਨਾਇਆ ਜਾਊਗਾ ਪਟਿਆਲੇ ਦੇ ਨੇੜੇ ਦੇ ਪਿੰਡਾਂ ਨੂੰ ਬੇਨਤੀ ਹੈਗੀ ਆ ਜਿਹੜੇ ਸ਼ੰਭੂ ਦੇ ਨੇੜੇ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਆਉਣ ਔਰ ਜਥੇਬੰਦੀਆਂ ਵੀ ਆਪ ਦਾ ਕੈਂਟਰ ਲੈ ਕੇ ਆਉਣਗੀਆਂ ਦੂਸਰੀ ਬੇਨਤੀ ਇਹ ਆ ਜੋ ਫੈਸਲਾ ਕੀਤਾ ਕਿ ਅੱਜ ਵਿਧਾਨ ਸਭਾ ਦਾ اجلاس ਪੰਜਾਬ ਸਰਕਾਰ ਵੱਲੋਂ ਹੋ ਰਿਹਾ ਉਹਦੇ ਵਿੱਚ ਦੋਵਾਂ ਫਾਰਮਾਂ ਦੇ ਫੈਸਲੇ ਅਨੁਸਾਰ ਜਿਹੜਾ ਨਵਾਂ ਖੇਤੀਬਾੜੀ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਕੇਂਦਰ ਨੇ ਉਹ ਵਿਧਾਨ ਸਭਾ ਦੇ ਵਿੱਚ ਉਹਨੂੰ ਰੱਦ ਕੀਤਾ ਜਾਵੇ ਮਤਾ ਪਾਸ ਕਰਕੇ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ 12 ਮੰਗਾਂ ਨੇ ਮੋਰਚੇ ਦੀਆਂ ਉਹਨਾਂ ਦੇ ਹੱਕ ਵਿੱਚ ਭਗਵੰਤ ਮਾਨ ਸਰਕਾਰ ਮਤਾ ਪਾਸ ਕਰੇ ਇਹ ਫੈਸਲਾ ਕੀਤਾ ਗਿਆ ਆਉਣ ਵਾਲੇ ਸਮੇਂ ਵਿੱਚ ਸ਼ੰਭੂ ਮੋਰਚੇ ਦੇ ਵਿੱਚ ਵੱਡੀ ਤੋਂ ਵੱਡੀ ਗਿਣਤੀ ਇੱਥੇ ਵਿਧਾਈ ਜਾਣੀ ਆ ਵੱਧ ਤੋਂ ਵੱਧ ਜਥੇਬੰਦੀਆਂ ਨੇ ਆਮ ਜਨਤਾ ਦੇ ਟ੍ਰੈਕਟ ਟਾਲੀਆਂ ਲੈ ਕੇ ਆਉਣਾ ਔਰ ਕਹਾ ਜਾ ਕੇ ਅਸੀਂ ਜਿਹੜਾ ਦਿੱਲੀ ਕੂਚ ਜਥੇ ਦਾਵਾ ਉਹ ਡੇਟ ਦਾ ਐਲਾਨ ਵੀ ਕਰਾਂਗੇ ਇਹ ਫੈਸਲੇ ਅੱਜ ਦੀ ਮੀਟਿੰਗ ਵਿੱਚ ਸਾਂਝੇ ਰੂਪ ਵਿੱਚ ਕੇਐਮਐਮ ਦੀ ਮੀਟਿੰਗ ਵਿੱਚ ਕੀਤੇ ਗਏ ਨੇ ਧੰਨਵਾਦ